ਲਓ ਜੀ, ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਅਸੀਂ ਚੱਲੇ ਅੱਜ ਨੈਣਾ ਦੇਵੀ ਮੱਥਾ ਟੇਕਣ ਚੱਲੇ ਆ, ਹਨਾ? ਕਿੱਥੇ ਚੱਲੇ ਆ? ਬਾਬਾ ਜੀ ਦੇ।
ਬਾਬਾ ਜੀ।
ਹਾਂ, ਤੇ ਨਿਕਲਣ ਲੱਗਿਆ ਬਸ ਹੁਣ। ਘੈਂਟ ਘੈਂਟ ਵਿਊ ਅੱਜ ਪਹਾੜਾਂ ਦੇ ਮਿਲਣਗੇ ਦੇਖਣ ਨੂੰ ਸਾਰਿਆਂ ਨੂੰ। ਲਓ ਜੀ, ਲੱਗਿਆ ਚੱਲਣ ਆਪਾਂ ਨੈਣਾ ਦੇਵੀ ਨੂੰ ਚੱਲੇ ਆ, ਮੁੜਦੇ ਹੋਏ Anandpur Sahib ਰੁਕਾਂਗੇ। ਵਿਰਾਸਤ ਏ ਖਾਲਸਾ ਦੇਖਾਂਗੇ, ਵਿਰਾਸਤ ਏ ਖਾਲਸਾ।
ਨਹੀਂ ਜੀ।
ਮਾਤਾ ਤੇ ਬਾਪੂ ਵੀ ਨਾਲ ਹੀ ਅੱਜ, ਤਾਜ ਵੀ ਨਾਲ ਹੈ।
ਨਾਨੀ। ਨਾਨੀ ਆ।
ਓਏ ਅਸੀਂ ਤਾਂ ਜਾਂਦੇ ਆ, ਜਾਂਦੇ ਅਸੀਂ ਤਾਂ, ਆਹ ਸਾਰੇ ਬੈਠੇ ਨੇ। ਹਾਂ, ਇੱਧਰ ਆ ਗਿਆ। ਨੀਂਦ ਆਉਂਦੀ ਆਵੇ, ਹੁਣੀ ਸੌ ਗਿਆ ਤੂੰ ਤਾਂ, ਹਜੇ ਤਾਂ ਅੱਧਾ ਘੰਟਾ ਹੀ ਹੋਇਆ ਆਪਾਂ ਨੂੰ ਚੱਲੇ ਨੂੰ। ਨੀਂਦ ਕਰਦਾ ਤਾਜ ਨੀਂਦ।
ਨੀਨੀ ਆਉਣ ਲੱਗ ਗਈ, ਸੁਨੇਹਾ ਦਾ ਉੱਠਿਆ।
ਦਾਦੂ ਦਾ ਪਿੰਡ ਆਊਗਾ ਫੇਰ ਸੌਂ ਜੀ ਓਏ।
ਹਾਂ, ਦਾਦੂ ਦਾ ਪਿੰਡ ਦੇਖ ਕੇ।
ਦਾਦੂ।
ਦਾਦੂ ਦਾ ਨਹੀਂ ਕਿ ਮੇਰਾ ਪਿੰਡ ਆ।
ਲੋ ਬਈ, ਡੇਹਲੋਂ ਪਹੁੰਚ ਚੁੱਕੇ ਆ, ਡੇਹਲੋਂ ਅੱਧੇ ਘੰਟੇ ਚ ਆ ਗਏ। ਚੱਲਦੇ ਆ ਬਾਕੀ ਅੱਗੇ। ਪਹੁੰਚ ਚੁੱਕੇ ਆ ਕਹਿੰਦੇ Anandpur Sahib.
ਲੱਗਿਆ ਕਿਹੜੀ ਹੋ ਗਈ
ਹੋਰ ਦੇਖ, ਮੱਥਾ ਟੇਕ ਕੇ ਚੱਲਾਂਗੇ।
ਗੁਰਦੁਆਰਾ ਸਾਹਿਬ।
ਹਨਾ ਖਾਲਸਾ ਬਲਾਸਟ ਤਾਂ ਨਹੀਂ ਦੇਖੀ ਤੇ
ਹਾਂਜੀ ਡੈਡੀ ਜੀ।
ਹੈ?
ਨਾ।
ਪਹਾੜ ਆ ਗਏ, ਪਹਾੜ।
ਗਲੀ ਗਲੀ।
ਹਾਂ, ਪਹਾੜ ਆ ਗਏ ਤਾਜ ਓਏ।
ਪਹਾੜ।
ਜਾਊ।
ਅੱਛਾ,
ਨੰਨਾ ਬੀਬੀ ਨੰਨਾ।
ਬੱਦਲ ਹੋ ਗਏ, ਬੱਦਲ। ਚੁੱਕੋ ਜੀ, ਇਹ ਜਾਂਦੀਆਂ ਨੇ ਤਾਂ ਹਨਾ।
ਇਹਨਾਂ ਕੀ ਜਾਵਾਂਗੇ?
ਨਾ
ਹੁਣ ਤਾਂ ਉੱਪਰ ਹੀ ਆ ਜਾਂਦੇ।
ਹੁਣ ਤਾਂ ਸਿਖਰ ਜਾ ਰਾਂਗੇ ਆ ਰਸਤੇ ਦਾ ਆਪਾਂ।
ਹਾਂ, ਹੁਣ ਤਾਂ
ਜੇ ਇੱਧਰ ਹੀ ਨਾ ਜਾਣ ਦਿੰਦੇ ਫੇਰ ਆਪਾਂ ਨੂੰ ਹੀ ਕਰਾਉਣੀ ਪੈਂਦੀ।
ਕਿਵੇਂ ਕਰਦੇ ਨੇ, ਮੂੰਹ ਮਾਰਦੇ ਨੇ ਤਾਂ।
ਇੱਕ ਗੋਦੀ ਚੱਕ ਰੱਖਿਆ।
ਆਹ ਪੁੱਤ ਮੌਕੇ ਤੇ।
ਲੋ ਬਈ ਸੰਗਤੋਂ ਪਹੁੰਚ ਚੁੱਕਿਆ ਨੈਣਾ ਦੇਵੀ, ਗੱਡੀ ਪਾਰਕਿੰਗ 'ਚ ਲਾਤੀ ਆਪਾਂ ਨੇ। ਤੇ ਹੁਣ ਆਪਾਂ ਪਹਿਲਾਂ ਬ੍ਰੇਕਫਾਸਟ ਕਰ ਲਈਏ, ਬ੍ਰੇਕਫਾਸਟ, ਫੇਰ ਚੱਲਦੇ ਜੀ ਮੱਥਾ ਟੇਕਣ ਅੱਗੇ। ਮੌਸਮ ਵਧੀਆ ਘੈਂਟ ਜੀ। ਇਹ ਆਉਂਦੇ ਨੇ, ਆਉਂਦੇ ਨੇ।
ਸੁਸੂ।
Yes yes.
Yes.
ਮੈਂ ਤੇ ਤਾਜ ਬੈਠੇ ਆ ਭਾਈ ਰੋਟੀ ਖਾਣ। ਰੋਟੀ ਖਾ ਲਈਏ ਫੇਰ ਮੱਥਾ ਟੇਕਣ ਚੱਲਾਂਗੇ, ਹਨਾ ਤਾਜ? ਰੋਟੀ ਖਾ ਕੇ ਚੱਲਾਂਗੇ ਅੱਗੇ, ਹਨਾ? ਰੋਟੀ ਖਾ ਲਈਏ ਕਿ।
ਦੂਸ।
ਮੌਸਮ ਖਰਾਬ ਹੋਣ ਲੱਗ ਗਿਆ, ਮੀਂਹ ਦੇ ਪੂਰੇ ਪੂਰੇ ਚਾਂਸ ਨੇ। ਦੇਖੋ ਕਿਵੇਂ ਬੱਦਲ ਛਾਏ ਪਏ ਨੇ ਸਾਰੀਆਂ ਪਹਾੜੀਆਂ 'ਚ, ਐ ਕੁਛ ਨਹੀਂ ਦਿਖ ਰਿਹਾ। ਮੌਸਮ ਖਰਾਬ ਹੋ ਜਾਣਾ ਛੇਤੀ ਮਿੱਤਰੋ। ਉਹ ਜੀ ਟਿੰਬਲ ਟ੍ਰੇਨ ਇੱਥੇ ਆਉਂਦੀ ਹੈ ਕਹਿੰਦੇ, ਜਿਹਨਾਂ ਤੋਂ ਨਹੀਂ ਤੁਰਿਆ ਜਾਂਦਾ ਉਹ ਇਹਨਾਂ ਤੇ ਆ ਸਕਦੇ ਨੇ। ਬਿਲਕੁਲ ਨੇੜੇ ਆ ਜਾਂਦਾ ਬੰਦਾ ਉੱਪਰ ਮੰਦਿਰ ਦੇ ਜਮੀ ਸਾਹਮਣੇ।
ਮਾਗੀ।
ਉਹ ਦੇਖੋ ਸਾਹਮਣੇ
ਇਹ ਮੌਕੀ ਦੇ ਹੁਣ।
ਮੌਂਕੀ, ਮੌਂਕੀ ਦੇਖ ਕੇ ਇੰਨਾ ਖੁਸ਼ ਹੋ ਗਿਆ।
ਮੋਗੀ। Yeah, monkey.
ਇੱਥੋਂ ਯਾਤਰਾ ਸ਼ੁਰੂ ਹੁੰਦੀ ਆ ਪੈਦਲ। ਆਹ ਤਾਰਾਂ ਤੇ ਆਉਂਦੀਆਂ ਨੇ ਕਹਿੰਦੇ ਟਿੰਬਲ ਟ੍ਰੇਨ ਚੱਕੋ। ਇਹ ਖਾਲੀ ਆ ਰਹੀਆਂ ਨੇ, ਇਹਨਾਂ 'ਚ ਕੋਈ ਨਹੀਂ ਆ ਰਿਹਾ। ਚਲੋ ਆ ਜਾਓ। ਬਾਜ਼ਾਰ, ਨੈਣਾ ਦੇਵੀ ਦਾ ਬਾਜ਼ਾਰ। ਚਲੋ ਚਲੋ, ਖੜ ਗਏ ਸੀ ਹੈਂ। ਬਾਜ਼ਾਰ ਚੈੱਕ ਕਰੋ, ਬਾਜ਼ਾਰ ਕਿਰਾਂ ਠੀਕ ਆ, ਭੀੜ ਇੰਨੀ ਨਹੀਂ ਹੈਗੀ, ਸਹੀ ਆ।
ਨਾਲੀ ਬੋਲੋ।
ਪਵਾ ਲਓ। ਹਾਂ ਐਵੇਂ। ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ। ਹਾਂਜੀ। ਲਓ ਜੀ, ਮੱਥਾ ਟੇਕ ਲਿਆ ਆਪਾਂ ਨੇ। ਮੋੜ ਦੀ ਸਮਾਧ ਮਿੱਤਰੋ, ਇਹ ਤੇ ਪਤਾ ਨਹੀਂ ਲੱਗ ਰਿਹਾ ਸਾਨੂੰ, ਧੁੰਦ ਜ਼ਿਆਦੇ ਹੋ ਗਈ, ਮੇਰਾ ਖਿਆਲ ਧੁੰਦ ਹੋ ਗਈ, ਉਹਦੇ ਕਰਕੇ ਦਿਖ ਨਹੀਂ ਰਿਹਾ। ਮੌਂਕੀ ਕੀ ਕਰ ਰਹਾ ਹੈ?
ਉਹ ਬੈਂਚ ਹੈਗਾ ਉਹ ਉੱਥੇ ਬਹਿ ਜਾਣਾ।
ਜੈ ਮਾਤਾ। ਵਾਪਸੀ। ਲਓ ਜੀ, ਵਾਪਸੀ। ਜੋੜੀ ਗੋਲ ਗੱਪੇ ਖਾਂਦੀ ਹੋਈ। ਪਿਸਤੌਲ ਵਿੱਚ ਗਰਾਰੀ ਅੜ ਗਈ ਹੈ, ਵਾਪਸ ਜਾ ਰਿਹਾ ਦੁਬਾਰਾ। ਮੋੜ ਕੇ ਲੈ ਕੇ ਜਾ ਰਿਹਾ ਵਾਪਸ, ਕਹਿੰਦਾ ਪਿਸਤੌਲ ਲੈ ਕੇ ਹੀ ਆਉਣਾ। ਚੱਲ ਆ ਜਾ ਪੁੱਤ, ਪਿਸਤੌਲ ਦਵਾ ਕੇ ਲਿਆਉਣਾ।
ਦੱਸਿਆ ਨਹੀਂ।
ਹੈਪੀ।
ਹੈਪੀ।
ਯੇ ਯੇ।
ਯੇ।
ਚੱਲਦੇ ਆਂ, ਖੜ ਜਾ, ਚੱਲਦੇ ਆਂ। ਯੇ ਯੇ ਯੇ।
ਯੇ।
ਯੇ ਯੇ ਯੇ।
ਯੇ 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 ਯੇ।
ਬੱਲੇ ਬੱਲੇ।
ਸਾਈਬਰ ਹੀ ਲੱਗੀਆਂ
ਉਹ ਹੁੰਦਾ ਗੁਰਖੀ ਅਰੇ ਆ ਕਿਵੇਂ ਆਉਂਦਾ ਉਸ ਨਾਲ ਪ੍ਰੋਬਲਮ ਅੰਦਰ।
ਹਾਂ ਅਸਲੀ। ਹੈਲੋ। ਆਓ ਜਰਾ, ਕੱਲਾ ਹੀ ਬੈਠਾ ਹੋਈ ਰਸਿਆ।
ਲੜਿਆ ਹੋਊਗਾ ਇਹ, ਲੱਗ ਲੜਾਕਾ ਜ਼ਿਆਦੇ ਆ।
ਹੈਲੋ। ਕੰਮ
ਹੈਲੋ।
ਬੜੇ ਭੱਜੇ ਜਿਹੜਾ ਇੱਕ ਰਾਤ ਕਿੰਨੇ, ਘੱਟੋ ਘੱਟ 150 ਬਾਂਦਰ। ਪਹੁੰਚ ਚੁੱਕੇ ਹਾਂ shri Anandpur sahib ਬਾਬਿਆਂ ਦੇ।
ਸੌਂ ਗਿਆ ਸੀ ਕਹਿੰਦੇ ਤਾਜ। ਤਾਜ ਨੀਨੀ ਆ ਗਈ ਸੀ। ਹਾਂ ਹੈਂ, ਮੀਂਹ ਨੇ ਬੜਾ ਕਿੱਚੜ ਕਰ ਰੱਖਿਆ ਹੈ, ਕਿੱਚੜ ਚਿੱਕੜ ਬਚਦੇ ਬਚਾਉਂਦੇ ਗਲੀਆਂ ਵਿੱਚ ਦੀ ਹੁੰਦੇ ਹੋਏ ਚੱਲੇ ਆ ਗੁਰੂ ਘਰ ਵੱਲ ਨੂੰ। ਬਾਬਿਆਂ ਦੇ ਕਰੀਏ ਦਰਸ਼ਨ, ਗੁਰੂ ਮਹਾਰਾਜ ਦਰਸ਼ਨ ਕਰਕੇ ਫਿਰ ਵਿਰਾਸਤ ਤੇ ਖਾਲਸਾ ਚੱਲਾਂਗੇ। ਵਾਹਿਗੁਰੂ ਜੀ ਪਾਤਸ਼ਾਹ। ਪਹੁੰਚ ਚੁੱਕੇ ਆ ਜੀ ਬਾਬਿਆਂ ਜੀ ਦੇ, ਦੇਖੋ ਕਰ ਲਓ ਦਰਸ਼ਨ ਸਾਰੇ। ਇਹ ਜੋੜਾ ਘਰ ਹੁਣ ਉਧਰੋਂ ਤਬਦੀਲ ਹੋ ਕੇ ਨਾ ਇੱਧਰ ਆ ਗਿਆ। ਇੱਧਰ ਹਲਕੀ ਹਲਕੀ ਬਾਰਿਸ਼ ਹੋਣ ਲੱਗ ਗਈ ਆ। ਵਾਹ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਲਓ ਜੀ, ਕਰੋ ਦਰਸ਼ਨ ਸਾਰੇ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਜਿਹੜੇ ਭਰਾ ਜੁੜੇ ਹੋਏ ਨੇ ਆਪਣੇ ਨਾਲ, ਸਾਰਿਆਂ ਨੂੰ ਸੁੱਖੀ ਸਾਂਦੀ ਰੱਖਣ ਬਾਬਾ ਜੀ। ਤੀਜੀ ਵਾਰੀ ਦੇਖ ਆ ਰਿਹਾ ਹਰਤਾਜ ਬਾਈ, ਤੀਜੀ ਵਾਰ। ਚਲੋ ਆਜੋ ਬਾਬਾ ਜੀ, ਪ੍ਰਸ਼ਾਦਾ ਛਕ ਲਈਏ ਹੁਣ, ਉਸ ਤੋਂ ਬਾਅਦ ਚੱਲਦੇ ਆਂ ਵਿਰਾਸਤ ਤੇ ਖਾਲਸਾ। ਹਾਂਜੀ, ਲੰਗਰ ਛਕਣ ਤੋਂ ਬਾਅਦ ਦੁਬਾਰੇ ਫੇਰ 200 ਪੌੜੀ ਤਾਹਾਂ ਨੂੰ ਜਾਣਾ ਪੈਣਾ ਮਿੱਤਰੋ। ਜਾਨ ਤੇ ਬਣੀ ਪਈ ਆ ਕਹਿੰਦੇ ਜਵਾਕਾਂ ਦੇ, ਕਹਿੰਦੇ ਆ ਬਹੁਤ ਔਖਾ ਚੜ੍ਹਨਾ। ਆਜੋ, ਚਲੋ ਚਲੋ ਚੱਲਦੇ ਹਾਂ ਦੂਆ ਵਿਰਾਸਤ ਤੇ ਖਾਲਸਾ, ਜੁੜੇ ਰਹੋ ਬਲੌਗ ਦੇ ਨਾਲ। ਲਓ ਜੀ, ਦਰਸ਼ਨ ਮੇਲੇ ਕਰ ਲਏ ਤੇ ਹੁਣ ਚੱਲੇ ਆਂ ਵਿਰਾਸਤ ਤੇ ਖਾਲਸਾ। ਮਿਲਦੇ ਆ ਤੁਹਾਨੂੰ। ਚੱਲੇ ਆ ਕਹਿੰਦੇ ਸਾਡਾ ਗੁਗਲੂ ਮੁਗਲੂ ਸੋਹਣਾ ਪੁੱਤ ਆ ਇੱਕ ਸੋਹਣਾ। ਤਾਜੂ ਏ, ਹੈਲੋ ਤਾਜ, ਯੇ ਯੇ।
ਵਿਰਾਸਤ ਤੇ ਖਾਲਸਾ ਜਾਣਾ ਕਹਿੰਦੇ, ਮਾਈਆਂ ਕਹਿੰਦੀਆਂ ਰੁੱਸ ਗਈਆਂ ਮਾਈਆਂ, ਕਹਿੰਦੀ ਸਾਨੂੰ ਲੈ ਕੇ ਚੱਲੋ, ਵੀ ਜਾਣਾ ਹੀ ਜਾਣਾ। ਰੋਟੀਆਂ ਤਾਂ ਨਹੀਂ ਬਣਦੀਆਂ ਅੱਜ ਘਰੇ ਬਾਈ, 10 ਵਜੇ ਬਣਨਗੀਆਂ ਜਾ ਕੇ।
ਅੱਗੇ ਵੀ ਤਾਂ ਬਣਾ ਕੇ ਦਿੰਦੀ।
ਚਲੋ ਕਰੋ ਬਾਜ਼ਾਰ, ਅਨੰਦਪੁਰ ਸਾਹਿਬ ਦਾ ਬਾਜ਼ਾਰ। ਸੇਲ ਸੇਲ ਸੇਲ, ਭਾਰੀ ਸੇਲ। ਚੀਜ਼ਾਂ ਤਾਂ ਬਹੁਤ ਸੋਹਣੀਆਂ ਸੋਹਣੀਆਂ ਨੇ, ਪਰ ਸਾਰਾ ਕੁਝ ਪਿਆ ਆਪਣੇ ਕੋਲ, ਆਪਾਂ ਲੈਣਾ ਕੀ ਹੈ। ਬਹੁਤ ਸੋਹਣਾ ਬਾਜ਼ਾਰ ਹੈ। ਤਾਜ ਲੈਣਾ ਕੁਛ? ਕੀ ਲੈਣਾ?
ਕੀਨਾ
ਕੀ ਲੈਣਾ ਦੱਸ?
ਕੀਨਾ
ਖੇਡ ਖੂਡ ਲੈਣਾ, ਗੁੱਡਾ ਗਾਡਾ ਵੀ ਇਹਦੇ।
ਕਰਨਾ ਉਹਦੇ ਉਹਦੀ
ਕੀ ਦੱਸ ਕਿਹੜਾ ਲੈਣਾ?
ਕਿਉਂ, ਕੀ ਲੈਣਾ? ਇਹ ਤਾਂ ਆਪਾਂ ਹੁਣ ਪਹਿਲਾਂ ਲੈ ਕੇ ਗਏ।
ਆ ਤਾਂ ਹੁਣ ਇਹ ਲੈਣਾ, ਚੱਲ ਲੈ ਲੈ ਫਿਰ। ਬਸ ਇਹੀ ਹੈ ਤੇਰੇ ਕੰਮ ਦਾ ਪੁੱਤ। ਆਇਆ ਆਇਆ ਇਹ ਚਲੋ ਚੱਲ ਚੱਲ।
ਯੇ
ਆਹ ਕੀ ਚੀਜ਼ ਇਹਦੇ ਨਾਲ ਦੀ ਹੈਗੀ ਨਹੀਂ ਚੀਜ਼, ਪਹਿਲਾਂ ਲੈ ਕੇ ਗਏ।
ਬਸ ਇਹਨੇ ਆਪਦੇ ਖੋਤੀਆਂ ਤਾਂ ਇਹਨੇ। ਕਿੰਨੇ ਦੀ ਆ ਬਈ ਆ? ਇਹ ਰਸਤਾ ਸਿੱਧਾ ਜਾਂਦਾ ਵਿਰਾਸਤ ਖਾਲਸਾ। ਸੋ ਕੁੱਲ 1 ਕਿਲੋਮੀਟਰ ਦੀ ਦੂਰੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਵਿਰਾਸਤ ਖਾਲਸਾ ਵੇਖਣ ਨੂੰ ਮਿਲੇਗਾ ਤੁਹਾਨੂੰ। ਦਿਖਾਉਣੇ ਆ ਤੁਹਾਨੂੰ, ਬਾਕੀ ਤੁਸੀਂ ਜੁੜੇ ਰਹੋ ਸਾਡੇ ਬਲੌਗ ਦੇ ਨਾਲ, ਕਰਾਉਣੇ ਆ ਤੁਹਾਨੂੰ ਦਰਸ਼ਨ ਇਤਿਹਾਸ ਦੇ ਅੱਜ। ਸੋ ਮਿੱਤਰੋ, ਵਿਰਾਸਤ ਖਾਲਸਾ ਆਏ ਸੀਗੇ, ਪਰ 15 ਅਗਸਤ ਕਰਕੇ ਕਹਿੰਦੇ ਬੰਦ ਪਿਆ ਵਾ, ਸੋ ਮਿਸ ਕਰ ਗਏ ਆਪਾਂ ਵਿਰਾਸਤ ਖਾਲਸਾ। ਚਲੋ ਦੇਖਦੇ ਹਾਂ ਹੁਣ ਰਿਐਕਸ਼ਨ ਦੇਖਿਓ, ਗੁੱਸਾ ਕਰੀ ਜਾਣੀ ਆ ਕੁੜੀਆਂ। 15 ਅਗਸਤ,
ਹਾਂ, ਛੁੱਟੀ ਕਰ।
15 ਅਗਸਤ ਕਰਕੇ ਬੰਦ ਆ। ਮੰਮੀ ਕੀ ਕਹਿਣਾ ਚਾਹੋਗੇ?
ਕਹਿਣਾ ਕੀ ਚਾਹਾਂਗੇ, ਸਾਡਾ ਤਾਂ ਫਿਰ ਉਹੀ ਵਿਚਾਰੇ ਤੋਂ ਰਹਿ ਗਿਆ।
ਚਲੋ ਹੁਣ ਰੋਟੀਆਂ ਤਾਂ ਬਣਾਉਣੀਆਂ ਪੈਣਗੀਆਂ ਹੀ, 6 ਵਜੇ ਤੇ ਪਹੁੰਚ ਗਏ।
ਮੈਨੂੰ ਤਾਂ ਰੋਟੀ ਦੀ ਸੋਚ ਲੱਗੀ ਪਈ ਸੀ, ਤੈਨੂੰ ਤਾਂ ਰੋਟੀ ਖਵਾਈ ਨਹੀਂ।
ਚਲੋ ਪੰਜ ਪਿਆਰਾ ਪਾਰਕ ਦੇਖੋ, ਖੰਡਾ ਪਾਰਕ, ਖੰਡਾ ਪਾਰਕ ਕਹਿੰਦੇ ਨੇ,
ਕੀ ਗੱਲ ਪੁੱਤ,
ਮੇਨ ਰੋਡ ਤੇ ਆਉਂਦਾ ਹੈ। ਘੈਂਟ ਬਣਿਆ। ਲੋ ਵੀ ਸੱਜਣੋ, ਪਿੰਡਾਂ ਨੂੰ ਚੱਲੇ ਆ। ਵਿਰਾਸਤ ਤੇ ਖਾਲਸਾ ਫਿਲਹਾਲ ਬੰਦ ਸੀ ਅੱਜ, ਸੁਸਤੀ ਬੜੀ ਪੈ ਗਈ, ਹੁਣ ਚਾਹ ਚੂਹ ਪੀ ਲਈ ਆ, ਨੀਂਦ ਆਉਣ ਲੱਗ ਗਈ ਸੀ। ਇਹ ਸਾਰੇ ਸੌਂ ਗਏ, ਮੈਨੂੰ ਝੂਟੇ ਪਈ ਜਾਂਦੇ ਨੇ ਬੈਠੇ ਨੂੰ ਇਕੱਲੇ ਨੂੰ ਗੱਡੀ 'ਚ। ਗਰੀਨਰੀ ਬਹੁਤ ਆ। ਲਓ ਜੀ, ਚਾਹ ਦਾ ਆਨੰਦ ਮਾਣਦੇ ਹੋਏ ਗੱਭਰੂ। ਨੌ ਬੜਾ ਔਖਾ ਜਗ੍ਹਾ, ਤੁਸੀਂ ਇਹ ਪੜ੍ਹ ਲਿਓ ਆਪੇ ਹਨਾ। ਗਰੀਨਰੀ ਦਾ ਸ਼ੌਂਕ ਬੜਾ ਇਹਨਾਂ ਨੂੰ, ਦੂਰੋਂ ਦੇਖ ਕੇ ਤਾਂ ਐਂ ਲੱਗਦਾ ਜਿਵੇਂ ਕੋਈ ਨਰਸਰੀ ਹੁੰਦੀ ਹੈ।
ਘੁੰਮਦੇ ਘੁਮਾਉਂਦੇ ਕਹਿੰਦੇ ਗੱਭਰੂ ਮੁੜਿਆ ਏ ਫੇਰ ਪਿੰਡਾਂ ਨੂੰ। ਕਿੱਥੇ ਆ ਗਏ? ਗ੍ਰੀਨਵੁੱਡ ਢਾਬੇ ਤੇ। ਥਕਾਵਟ ਵਾਹਵਾ ਹੋ ਗਈ ਬਾਬੇ, ਉਹ ਨੀਂਦ ਬਹੁਤ ਆਈ ਜਾਂਦੀ ਆ। ਕਿਆ ਸੋਹਣਾ ਵਿਊ ਆ ਰਹਾ ਹੈ। ਕਈ ਬਾਤਾਂ ਨੇ। ਅਚਾਰ ਦਾ ਡੱਬਾ ਲੈਣਾ ਸੀ, ਉਹ ਲੈ ਲਈਏ, ਫਿਰ ਚੱਲਦੇ ਆ ਆਪਾਂ ਪਿੰਡਾਂ ਨੂੰ। ਲਓ ਜੀ, ਸਮਾਨ ਡਨ ਹੋ ਚੁੱਕਿਆ। ਤੜਕੇ ਦੀ ਪੈਂਟ ਐਂ ਚੜੀ ਹੋਈ ਆ ਤੇ ਮੀਂਹ ਪੈਂਦਾ ਸੀਗਾ। ਹੁਣ ਘਰੇ ਚੱਲਦੇ ਆ, ਘਰੇ ਜਾ ਕੇ ਵਲੌਗ ਦਾ ਕਰਾਂਗੇ ਐਂਡ। ਆਹ ਤਾਜ ਆ, ਆਹ ਦਰਖਤ ਕਿੰਨਾ ਘੈਂਟ ਆ। ਓਏ, ਇੱਧਰ ਆ।
ਇਹਨੂੰ ਸਕੂਲ ਲਾ ਦੋ।
ਹਾਂਜੀ ਬਾਬੇ, ਉਹ ਘਰੇ ਪਹੁੰਚ ਚੁੱਕੇ ਆ। ਘੁੰਮਦੇ ਘੁਮਾਉਂਦੇ ਹੋਏ ਆਖਰ ਨੂੰ ਰੈਣ ਬਸੇਰੇ 'ਚ ਪਹੁੰਚ ਚੁੱਕੇ ਆ ਆਪਦੇ। ਸਮਾਨ ਚੈੱਕ ਕਰੋ ਜ਼ਰਾ, ਸਮਾਨ, ਸ਼ਾਪਿੰਗ ਦਾ ਕਿਹੜੀ ਕੱਪੜੀ ਸੀਗੀ। ਓ ਮਾਈ ਗॉड। ਹਾਂਜੀ ਹਾਂਜੀ, ਸਾਡਾ ਆਹ ਬੰਦਾ ਚੈੱਕ ਕਰੋ ਯਾਰ, ਇਹ ਸੈਡ ਹੋਇਆ ਬੈਠਾ ਸਵੇਰ ਦਾ ਅੱਜ। ਹਾਂਜੀ ਬੇਟਾ ਜੀ, ਕਿਵੇਂ ਹੋ ਜੀ? ਗੁੱਸੇ ਦੀ ਗੱਲ? ਹਾਂ। ਤੇ ਬਾਕੀ ਥੱਕ ਗਏ ਯਾਰ ਅੱਜ, ਤੋਰਾ ਫੇਰਾ ਬਹੁਤ ਹੋਇਆ। ਤੇ ਬਾਕੀ ਆਪਣਾ ਅੱਜ ਦਾ ਵਲੌਗ ਸਿਰਫ ਇੰਨਾ ਹੀ ਆ। ਨਵੇਂ ਵਲੌਗ 'ਚ ਮਿਲਾਂਗੇ ਹੁਣ ਤੁਹਾਨੂੰ। ਹਾਂਜੀ, ਆ ਬੱਚੇ ਦੀ ਖੇਡਾਂ ਦਿਖਾਓ ਓਏ। ਕੀ ਲੈ ਇਹ Okay, take care, bye bye.
Hello. Yeah.